ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਸਾਰਿਆਂ ਨੂੰ। ਬਾਬਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ ਤੇ ਰਹੋ ਹਮੇਸ਼ਾ ਤੁਸੀਂ। ਨਵੇਂ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ।
Kohima War Cemetery. The Battle of Kohima saw some of the most savage fighting of the Second World War. In April nineteen ninety-four, Commonwealth troops defended this ground against Japanese force, halting their advance into India. ਇੱਥੇ ਕਿੱਥੇ ਤਾਂ ਲਿਖਿਆ ਹੋਊਗਾ ਸਿੱਖਾਂ ਬਾਰੇ ਵੀ ਕਿ ਇੰਨੇ ਸੋਲਜਰ ਖਤਮ ਹੋਏ ਸੀਗੇ ਤੇ ਹਿੰਦੂਆਂ ਬਾਰੇ। Nineteen ninety-four March, Japani invasion of India, Battle of Imphal begins. ਬਾਕੀ ਜੋ ਕਬਰਾਂ ਵਾ, ਉੱਪਰ ਜਾ ਕੇ ਤੁਹਾਨੂੰ ਦਿਖਾਉਂਦਾ ਮੈਂ। ਜੋ ਸੈਕੰਡ ਵਰਲਡ ਵਾਰ ਤੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਨਾਮ ਇਸ ਤਰ੍ਹਾਂ ਲਿਖੇ ਹੋਏ ਨੇ ਇਹਨਾਂ ਨੇ ਯਾਦਗਾਰ ਵਿੱਚ। ਐਲ ਸੀ ਹੌਬੀ, ਏ ਆਰ ਮੋਰਿਕ, ਲੱਖਾਂ ਦੇ ਹਿਸਾਬ ਨਾਲ ਇੱਥੇ ਨਿਸ਼ਾਨੀਆਂ ਬਣਾਈਆਂ ਉਹਨਾਂ ਦੀਆਂ। ਸੈਮੇਟਰੀ। ਇਹਨੂੰ ਕਹਿੰਦੇ ਨਿਸ਼ਾਨੀਆਂ ਸਾਂਭ ਰੱਖੀ ਅਗਲਿਆਂ ਨੇ। ਬਹੁਤ ਵੱਡੀ ਵਾਰ ਸੀਗੀ। ਬੇਸ਼ੱਕ ਨਹੀਂ ਪੜ੍ਹਾਇਆ ਜਾਂਦਾ ਕਿਤਾਬਾਂ 'ਚ ਜ਼ਿਆਦਾਤਰ, ਬਟ ਸੈਕੰਡ ਵਰਲਡ ਵਾਰ ਸੀਗੀ ਔਰ ਜਿੱਤੇ ਸੀਗੇ, ਵਿਨ ਕੀਤਾ ਸੀਗਾ ਬ੍ਰਿਟਿਸ਼ ਤੇ ਇੰਡੀਅਨ ਆਰਮੀ ਨੇ ਮਿਲ ਕੇ। A soldier of nineteen thirty-nine nineteen forty-five war. ਬਹੁਤ ਵੱਡਾ। ਉਹ ਤਾਂ ਮੈਨੂੰ ਯਾਦ ਨਹੀਂ, ਛੋਟੇ ਹੁੰਦੇ ਕਦੀ ਨਾਮ ਵੀ ਪੜ੍ਹੇ ਹੋਣੇ ਇੱਦਾਂ ਆ ਕੇ। ਉਰਦੂ ਵਿੱਚ ਵੀ ਲਿਖਿਆ ਹੋਇਆ, ਸਾਲੂ ਜਾਨ, fifteenth Punjab Regiment, eleventh May nineteen forty-four, age thirty-three. Sultan Badshah, fifteen Punjab Regiment. Fazil Karim, Fateh Sher.
Yar Mohammad Khan, Royal Indian Army Service Corps, first January nineteen forty-five, age thirty. Wow. ਜਿੰਨੀਆਂ ਕਬਰਾਂ ਵਾ ਉੱਪਰਲੇ ਪਾਸੇ, ਇਹ ਸਾਰੇ ਮੁਸਲਿਮ ਵੀਰਾਂ ਦੀ ਆ। ਬਹੁਤ ਸਾਰੇ ਮੁਸਲਿਮ ਸ਼ਹੀਦਾਂ ਨੇ, ਭਰਾਵਾਂ ਨੇ ਕੁਰਬਾਨੀਆਂ ਦਿੱਤੀਆਂ। Dilmir Khan, nineteen Jat Regiment, thirteen January nineteen forty-five, age twenty-five. Urdu ਵਿੱਚ ਜੋ ਲਿਖਿਆ ਨਾ, ਇਹ ਅਸਲੀ ਸ਼ਹਾਦਤ। Indian Force, Indian Armed Corps, seventh Light Cavalry, Sover Ganga, the Royal Regiment of India, Artillery, Havildar Major Karam Singh, Havildar Hansraj, Ram Swaroop Naik, Jaswant Singh, Veer Singh, Lance Naik Jagir Singh, Gunner Babu Singh, Bhag Singh, Bishan Singh, Chakkanna, Ishar Singh, Jangir Singh, Ratan Singh, ਬਹੁਤ ਸਾਰੇ ਨੇ, ਬਹੁਤ ਹਿੰਦੂ ਵੀਰ ਵੀ ਨੇ ਤੇ ਸਿੱਖ ਤੇ ਹਿੰਦੂ ਉੱਨੀ ਸੌ ਸਤਾਰਾਂ ਜਿਹੜੇ ਸ਼ਹੀਦ ਹੋਏ ਸੀ ਸੈਕੰਡ ਵਰਲਡ ਵਾਰ ਵਿੱਚ। ਖੂਬਸੂਰਤ ਯਾਦਗਾਰ ਦੇ ਤੌਰ ਤੇ ਸੈਮੇਟਰੀ ਬਣਾਈ ਆ, ਬਹੁਤ ਹੀ ਸ਼ਾਨਦਾਰ। ਕੈਮਰੇ ਤੇ ਉਹ ਫੀਲਿੰਗ ਤੁਹਾਨੂੰ ਨਹੀਂ ਆਊਗੀ, ਪਰ ਇੱਥੇ ਆ ਕੇ ਇੱਕ ਅਲੱਗ ਹੀ ਵਾਈਬ, ਇੱਕ ਅਲੱਗ ਹੀ ਐਨਰਜੀ ਬੋਡੀ ਨੂੰ ਅਹਿਸਾਸ ਹੁੰਦੀ ਹੈ। ਸੁਪਰਬ। ਬਹੁਤ ਲੋਕੀ ਇੱਥੇ ਘੁੰਮਣ ਨੂੰ ਆਉਂਦੇ ਨੇ, ਬਹੁਤ ਸਾਰੇ ਲੋਕਲ ਵੀ ਤੇ ਟੂਰਿਸਟ ਵੀ। ਜਿਹੜਾ ਆਉਂਦਾ ਕੋਹਿਮਾ, ਉਹ ਵਾਰ ਸਿਮਟਰੀ ਜ਼ਰੂਰ ਹੋ ਕੇ ਜਾਂਦਾ ਵਾ। ਲੋਕਲ ਤਾਂ ਆਉਂਦੇ ਹੀ ਆਉਂਦੇ ਨੇ ਤੇ ਬਾਕੀ ਆਊਟਰ ਵੀ। Good morning sir.
Good morning sir. आप?
मैं सर लुधियाना से।
लुधियाना से।
आप कहाँ से हो?
मैं यहीं से हूँ।
अच्छा, लोकल ही हो?
आप अकेले आए हो?
अकेला, बच्चों की छुट्टी नहीं मिली, मेरी गुड़िया को छुट्टी नहीं मिली।
आप
अब आऊँगा मैं हॉर्नबिल फेस्टिवल के टाइम।
हाँ, आना, आने से मिलना जरूर।
ज़रूर ज़रूर। Okay sir, thank you sir, बहुत अच्छा लगा मिलकर। Okay sir, same to you. Hi, ਕਿੰਨੇ ਕਾ ਸੇ? ভাল আছে? তাই কথা কৰে না নকৰে এতিয়া? কিমান ইয়াৰ্ছ আছে তাই? এক সাল আছে না? মই বি বেছি ইয়াৰ পিছে আহিছোঁ কোহিমা আৰু নাগামিজ পাহৰি আছে অলপ অলপ, but still remember.
ਬਹੁਤ ਹੀ ਸ਼ਾਨਦਾਰ ਬਣਾਇਆ ਹੋਇਆ ਇਹਨਾਂ ਨੇ। ਇੱਥੇ ਸਿਰਫ ਸਾਡੇ ਇੰਡੀਅਨ ਸੋਲਜਰ ਦੀ ਨਿਸ਼ਾਨੀ ਨਹੀਂ ਰੱਖੀ ਇਹਨਾਂ ਨੇ ਸਾਂਭ ਕੇ, ਜਾਪਾਨੀਆਂ ਦੀ ਵੀ ਇਹਨਾਂ ਨੇ ਕੁਝ ਯਾਦਗਾਰ ਰੱਖੇ ਹੋਏ ਆ। Not only ਸਿਰਫ ਸਿੱਖ ਰੈਜੀਮੈਂਟ ਨਹੀਂ, ਬਾਕੀਆਂ ਦੇ ਵੀ। ਲੋਕਲਸ ਵੀ ਬਹੁਤ ਆਉਂਦੇ ਨੇ ਘੁੰਮਣ ਲਈ ਇੱਥੇ।
You mean uh, what is it?
Workshop ਆ ਬਾਈਕ ਦੀ। ਇਮਕੋਮ ਅੰਕਲ ਕਹਿ ਰਹੇ ਆ ਕਿ ਇਹ ਵੀ ਹਿਸਟਰੀ ਸੀ ਤੁਹਾਡੀ ਕਿ ਨਾਗਾਲੈਂਡ ਤੇ ਪਹਿਲੀ ਵਰਕਸ਼ਾਪ ਸਾਡੀ ਸੀ। ਕਿੰਨੇ ਇਅਰਸ ਪਹਿਲਾਂ ਉਹ ਅੰਕਲ ਵਰਕਸ਼ਾਪ ਮਹਾਲ ਆਈਡੀਆ ਉੱਨੀ ਸੌ ਪਚੱਤਰ ਲਾ ਉਸ ਤੇ ਥਾ ਕਿਸੇ ਨਾ
Seventy four five five
ਉੱਨੀ ਸੌ ਚੁਹੱਤਰ ਤੇ ਅੱਸੀ
seventy
only ਇੱਕ ਤਾਂ ਥਾ ਕਿਸੇ ਨਾ,
ਆਪਣੀ ਲਾਇਆ ਥਾ।
ਸਿਰਫ ਇੱਕੋ ਹੀ ਵਰਕਸ਼ਾਪ ਸੀਗੀ ਪੂਰੇ ਕੋਹਿਮਾ ਵਿੱਚ ਸਾਡੀ, ਬੁਲੇਟ ਐਂਡ ਯਾਮਾਹਾ। ਇਹ ਵੀ ਅੰਕਲ ਕਹਿੰਦੇ ਹਿਸਟਰੀ ਹੈ ਇੱਕ ਕਿ ਨਾਗਾਲੈਂਡ ਵਿੱਚ ਇੱਕੋ ਹੀ ਵਰਕਸ਼ਾਪ ਹੋਣੀ ਕਈ ਸਾਲਾਂ ਤੱਕ, ਤੀਹ ਸਾਲਾਂ ਤੱਕ ਸਾਡੀ ਵਰਕਸ਼ਾਪ, ਕੋਈ ਹੋਰ ਵਰਕਸ਼ਾਪ ਨਹੀਂ ਸੀਗੀ। ਹੁਣ ਤਾਂ ਕੋਹਿਮਾ ਦੇ ਹਰ ਜਗ੍ਹਾ ਹਰ ਪਾਸੇ ਵਰਕਸ਼ਾਪ ਬਣ ਚੁੱਕੀ ਹੈ। ਆ ਬਹੁਤ ਅੱਛਾ ਲੱਗਿਆ ਸੁਣ ਕੇ ਕਿ ਇਹ ਵੀ ਇਤਿਹਾਸ ਆ, ਕਿਤਾਬਾਂ ਤੇ ਨਹੀਂ ਲਿਖਿਆ ਜਾਊਗਾ ਪਰ ਕਈਆਂ ਦੇ ਦਿਲਾਂ ਵਿੱਚ ਤਾਂ ਹੈ ਕਿ ਸਾਡੀ ਹੀ ਵਰਕਸ਼ਾਪ ਸੀ ਪਹਿਲੇ ਇੰਜਨ workshop.
Kohima
I love Kohima. Okay, bye bye Kohima. Kohima ਨੂੰ ਹੁਣ ਅਲਵਿਦਾ ਕਰਕੇ ਅਸੀਂ ਜਾ ਰਹੇ ਵਾਪਸ ਅੰਕਲ ਦੇ ਪਿੰਡ। ਬਹੁਤ ਵਧੀਆ ਲੱਗਿਆ ਘੁੰਮ ਕੇ ਅੱਜ ਕੋਹਿਮਾ ਸਾਰਾ। ਤਕਰੀਬਨ ਸਾਰਾ ਕੋਹਿਮਾ ਤਾਂ ਮੈਂ ਤੁਹਾਨੂੰ ਦਿਖਾ ਨਹੀਂ ਪਾਇਆ ਕਿਉਂਕਿ ਬਹੁਤ ਟਾਈਮ ਲੱਗਣਾ ਸੀਗਾ, ਰਸਤੇ ਤੇ ਪਹਾੜ ਟੁੱਟੇ ਹੋਏ ਆ, ਇਸ ਕਰਕੇ ਜ਼ਿਆਦਾ ਘੁੰਮ ਨਹੀਂ ਸਕਦੇ ਅਸੀਂ। ਆ ਹੈਗਾ T C B gate, main T C B gate Kohima ਮਤਲਬ T C B gate.
ਦਸਮਾ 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 ਰਸਤਾ ਪਲਾ ਸੇ ਦਸਮਾ
Bye bye Kohima. ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੋਹਿਮਾ ਵਾਲਾ ਬਲੌਗ ਇੱਥੇ ਤੱਕ ਹੀ ਸੀਗਾ ਜਿੰਨਾ ਦਿਖਾ ਪਾਇਆ ਤੁਹਾਨੂੰ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਨਾਗਾਲੈਂਡ ਕੋਹਿਮਾ। ਬਾਏ ਬਾਏ ਕੋਹਿਮਾ। ਰੱਬ ਤੁਹਾਨੂੰ ਖੁਸ਼ ਰੱਖੇ, ਤੰਦਰੀ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਤੇ ਸਾਰੇ ਖੁਸ਼ ਰਹੋ। Bye bye, Tata.